ਹਾਂ ਹਾਂ, ਲੈ ਆਉਂਗਾ, ਲੈ ਆਉਂਗਾ, ਆਲੂ ਵੀ ਲੈ ਆਉਂਗਾ। ਹੋਰ ਭਾਜੀ ਠੀਕ ਹੋ? ਉਹ ਲੈ ਆਉਂਗਾ ਯਾਰ, ਦੋ ਕਿਲੋ ਲੈ ਆਊਂ ਯਾਰ, ਅੱਧਾ ਅੱਧਾ ਕਿਲੋ ਯਾਰ, ਰੋਜ਼ ਇਹ ਕਿਹੜਾ ਭਕਾਈ ਕਰੇ। ਆ ਪਾਇਓ ਭਾਜੀ, ਆ ਪਾ ਦੇ ਬੱਚੀ, ਦੋ ਕਿਲੋ ਕਰ ਦੇ। ਹਾਂ, ਅੱਛਾ, ਮੂੰਗੀ ਮਸਰੀ ਯਾਰ ਫੇਰ ਅੱਧਾ ਕਿਲੋ ਮੈਂ ਕਹੀ ਨਾ, ਦੋ ਦੋ ਕਿਲੋ ਮੰਗਾ ਲਾ। ਮੇਰੇ ਤੋਂ ਨਹੀਂ ਰੋਜ਼ ਰੋਜ਼ ਆਇਆ ਜਾਂਦਾ, ਕੰਮ ਵੀ ਹੁੰਦੇ ਮੈਨੂੰ। ਆ ਪਾਇਓ, ਦੋ ਕਿਲੋ ਮੂੰਗੀ ਮਸਰੀ ਪਾ ਦਿਓ। ਕਾਲੇ ਚਨੇ ਪਾ ਦਿਓ ਦੋ ਕਿਲੋ। ਦੋ ਕਿਲੋ ਗੁੜ ਯਾਰ, ਦੋ ਕਿਲੋ ਨਾਲ ਕੀ ਚਾਹ ਵੀ ਬਣਾਉਣੀ ਆ, ਰੋਟੀ ਨਾਲ ਵੀ ਖਾਣਾ। ਮੇਰੇ ਤੋਂ ਵਾਰੀ ਵਾਰੀ ਨਹੀਂ ਆਇਆ ਜਾਂਦਾ, ਗੱਲ ਸੁਣ ਲੈ, ਮੈਂ ਹੋਰ ਵੀ ਬਹੁਤ ਕੰਮ ਕਰਨਾ। ਆਹ ਦਸ ਕਿਲੋ ਗੁੜ ਦੀ ਪੇਟੀ ਦੇ ਦਿਓ। ਹਾਂ ਠੀਕ ਆ, ਆ ਪਾਇਓ ਭਾਜੀ। ਹੋਰ ਠੀਕ ਠਾਕ ਹੈ? ਉਹ ਯਾਰ ਬਿੰਦੇ ਬਿੰਦੇ ਹੁਣ ਕਿਹੜਾ ਲੈਣ ਆਵੇ ਦੱਸੋ। ਅੱਛਾ ਦੇਖਿਓ ਕਿੰਨੇ ਹੋ ਗਏ। ਹਾਂ ਆ ਵੀ ਪਾ ਦੇ ਯਾਰ, ਦੋ ਥੈਲੇ ਨੂਣ ਦੀਆਂ ਰੱਖ ਦੇ। ਉਹ ਯਾਰ ਵਾਰੀ ਵਾਰੀ ਕਿਹੜਾ ਸੌਦਾ ਲੈਣ ਆਵੇ ਯਾਰ। ਕਿੰਨੇ? ਚੌਦਾਂ ਸੌ ਪੰਤਾਲੀ। ਇਹਨੂੰ ਕੀ ਹੋ ਗਿਆ, ਚੱਕਦਾ ਕਿਉਂ ਨਹੀਂ ਇਹ? ਚੱਕੀ ਨਹੀਂ ਰਿਹਾ। ਹੈਲੋ, ਹਾਂਜੀ ਮੈਨੇਜਰ ਸਾਹਿਬ ਕਿਵੇਂ ਹੋ? ਉਹ ਮਹਾਰਾਜ ਤੁਹਾਨੂੰ ਕਿਹਾ ਸੀ ਮੇਰੀ ਨੈਟ ਬੈਂਕਿੰਗ 'ਚ ਪ੍ਰੋਬਲਮ ਆ ਰਹੀ ਆ, ਉਹ ਤੁਸੀਂ ਠੀਕ ਕਰ ਦਿਓ ਨਾ। ਉਹ ਮੈਂ ਸੌਦਾ ਪਵਾਈ ਜਾਂਦਾ ਸੀਗਾ। ਨਹੀਂ ਨਹੀਂ, ਉਹਨੂੰ ਠੀਕ ਕਰੋ ਤੁਸੀਂ ਜਲਦੀ, ਮੈਂ ਘਰੇ ਕਰਦਾ, ਅੱਧਾ ਘੰਟਾ ਲੱਗੂ ਕਹਿੰਦਾ। ਅੱਛਾ ਕੈਸ਼ ਦੇਖਾਂ, ਮੈਂ ਤਾਂ ਯਾਰ ਕੈਸ਼ ਲੈ ਕੇ ਨਹੀਂ ਆਇਆ। ਹੈਲੋ, ਹਾਂ ਮੈਂ ਤੈਨੂੰ ਸਕੈਨਰ ਭੇਜਦਾ, ਚੌਦਾਂ ਸੌ ਪੰਤਾਲੀ ਰੁਪਏ ਭੇਜੀ, ਭੇਜਦਾ ਮੈਂ। ਆ ਗਿਆ ਦੇਖੀ। ਹਾਂ ਇਹ ਤੇ ਕਲਿੱਕ ਕਰ। ਚੱਕਦਾ ਨਹੀਂ ਯਾਰ, ਚੱਕੂਗਾ ਚੱਕੂਗਾ ਕਿਵੇਂ ਨਹੀਂ? ਕੀ ਆ ਯਾਰ, ਇਹ ਤਾਂ ਯਾਰ ਅਨਪੜ੍ਹ ਜਨਾਨੀ ਨੂੰ ਮੋਬਾਈਲ ਦਵਾਤਾ, ਉਹਨੂੰ ਆ ਸਕੈਨਰ ਨਹੀਂ ਚੁਕਾਉਣਾ ਆਉਂਦਾ। ਭਾਜੀ ਐਂ ਕਰੋ, ਉਹ ਬੱਚੀ ਐਂ ਕਰ, ਪਾਤਾ ਸਮਾਨ ਆ ਸਾਰਾ ਗੱਡੀ 'ਚ ਰੱਖ।
ਬੈਂਕ ਵਾਲਿਆਂ ਨੂੰ ਦੁਬਾਰੇ ਕਰਾਂ, ਪਰਸੋਂ ਦਾ ਕਿਹਾ ਵੀ ਨੈਟ ਬੈਂਕਿੰਗ 'ਚ ਪ੍ਰੋਬਲਮ ਆ ਰਹੀ ਆ। ਭਾਜੀ ਐਂ ਕਰਿਓ, ਮਾੜਾ ਨੋਟ ਕਰ ਲਓ, ਉਹ ਨੈਟ ਬੈਂਕਿੰਗ ਨਹੀਂ ਚੱਲ ਰਹੀ। ਬਸ ਮੈਂ ਅੱਧਾ ਘੰਟਾ ਤੱਕ ਕਹਿੰਦਾ ਉਹ ਕਰ ਦੂੰਗਾ ਮੈਂ। ਆ ਫੋਟੋ ਲੈ ਲਈ ਤੁਹਾਡੀ, ਮੈਂ ਫੋਟੋ ਲੈ ਲਈ ਇਹਦੀ, ਦੁਬਾਰੇ ਲੈ ਲਾਂ। ਬਸ ਮੈਂ ਪਾ ਦਿੰਦਾ ਭਾਜੀ। ਹੈਂ, ਕੋਈ ਚਿੰਤਾ ਨਹੀਂ? ਤੁਹਾਡੇ ਡੈਡੀ ਨਾਲ ਗੱਲ ਕਰਵਾ ਦਿਓ। ਕੋਈ ਚਿੰਤਾ ਤਾਂ ਨਹੀਂ? ਦੇਖ ਲਓ। ਉਹ ਯਾਰ ਕੈਸ਼ ਕੈਸ਼ ਨਾ ਇਹਦੇ ਕਰਕੇ ਚੱਕਣੋਂ ਹਟ ਗਏ ਬਸ। ਚਲੋ ਠੀਕ ਆ, ਮੈਂ ਪਾ ਦਿੰਦਾ ਅੱਧੇ ਘੰਟੇ ਤੱਕ ਭਾਜੀ, ਜਮਾ ਨਾ ਟੈਨਸ਼ਨ ਲਿਓ।
ਫੁੱਦੂ ਬਣਾ ਗਿਆ।